ਭਾਜੀ, ਸਭ ਤੋਂ ਪਹਿਲਾਂ ਆਪਾਂ ਇਹ ਜਾਣਦੇ ਹਾਂ ਕਿ ਬਹੁਤ ਸਾਰੇ ਸਟੂਡੈਂਟ ਨੂੰ refusal ਦਾ ਸਾਹਮਣਾ ਕਰਨਾ ਪੈਂਦਾ ਹੈ, ਹਨਾ?
ਜੀ ਬਿਲਕੁਲ।
ਕੀ ਕਾਰਨ ਰਹਿੰਦੇ ਆ ਕਿ ਬੱਚਾ ਪਹਿਲਾਂ ਹੀ ਧਿਆਨ ਰੱਖੇ ਵੀ ਇਹਨਾਂ ਇਹਨਾਂ ਕਾਰਨਾਂ ਕਰਕੇ ਜੇ ਮੈਂ ਯੂਕੇ ਅਪਲਾਈ ਕਰਨਾ ਹੈ, canada ਅਪਲਾਈ ਕਰਨਾ, australia ਅਪਲਾਈ ਕਰਨਾ, ਤਾਂ ਆਹ ਚੀਜ਼ਾਂ ਮੈਂ ਧਿਆਨ 'ਚ ਰੱਖਾਂ ਤਾਂ ਜੋ ਮੈਨੂੰ refusal ਦਾ ਸਾਹਮਣਾ ਨਾ ਕਰਨਾ ਪਏ।
ਜੀ, ਦੇਖੋ ਸਰ, ਅਗਰ ਆਪਾਂ ਕੋਈ ਵੀ ਕੰਟਰੀ ਬਾਰੇ ਫਸਟਲੀ ਇਹ ਗੱਲ ਕਰਦੇ ਪਏ ਹਾਂ, ਚਾਹੇ ਉਹ canada ਹੈ, ਯੂਕੇ ਹੈ, australia ਜਾਂ ਅਦਰ ਕੰਟਰੀਜ਼ ਹੈ, refusal ਦਾ ਜਿਹੜਾ ਇੱਕ ਬੇਸਿਕ ਕਾਰਨ ਹੁੰਦਾ ਹੈ, ਸਟੂਡੈਂਟ ਨੂੰ ਇਨ ਚੀਜ਼ਾਂ ਬਾਰੇ ਬੇਸਿਕ ਜਿਹੜੀ ਨੌਲੇਜ ਨਹੀਂ ਹੈਗੀ ਹੈ। ਫਸਟ ਜਿਹੜੀ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ, ਮੈਂਡੇਟਰੀ ਹੁੰਦੀ ਹੈ, ਉਹ ਹੈਗੀ ਹੈ ਇੱਕ ਰਾਈਟ ਕੰਸਲਟੈਂਟ ਸਿਲੈਕਸ਼ਨ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਡਾਕੂਮੈਂਟ ਵੀ ਦੇਣੇ ਹੈ, ਆਪਣੀ ਫੀਸਿਸ ਵੀ ਭਰਨੀ ਹੈ, ਹਰ ਚੀਜ਼ ਤੁਹਾਡੀ ਹੈ, ਬਟ ਫਿਰ ਵੀ ਸਾਡੇ ਨੂੰ refusal ਜਾਂ ਮਨੀ ਲੋਸ ਦਾ ਭੁਗਤਣਾ ਪੈਂਦਾ। ਉਹਦੇ ਕਾਰਨ ਵੀ ਹੋ ਸਕਦਾ ਹੈ, ਚਾਹੇ ਉਹ ਰਾਈਟ ਕੰਸਲਟੈਂਟ ਸਿਲੈਕਸ਼ਨ ਹੈ ਕਿ ਤੁਸੀਂ ਜਿਹੜੇ ਵੀ ਕੰਸਲਟੈਂਟ ਦੇ ਨਾਲ ਫਾਈਲ ਲਵਾ ਰਹੇ ਹੋ, ਕਿਆ ਉਹ ਇੱਕ ਲੀਗਲ ਰਿਪਰੈਜ਼ੈਂਟੇਟਰ ਹੈ ਜਾਂ ਨਹੀਂ ਹੈ, ਜਾਂ ਉਹ ਇੱਕ ਥਰਡ ਪਾਰਟੀ ਏਜੰਟ ਹੈ। ਤੇ ਇਹ ਬਹੁਤ ਇੱਕ ਗੌਰ ਕਰਨ ਵਾਲੀ ਚੀਜ਼ ਹੈ। ਤੇ ਦੂਜਾ, ਜਿਵੇਂ ਆਪਾਂ ਟਿਊਸ਼ਨ ਫੀਸ ਭਰਦੇ ਹਾਂ, ਡਾਕੂਮੈਂਟੇਸ਼ਨ ਪ੍ਰੋਵਾਈਡ ਕਰਦੇ ਹਾਂ, ਸ਼ੋ ਮਨੀ ਆਪਾਂ ਜ਼ਰੂਰ ਕਰਦੇ ਹਾਂ, ਇਹ ਸਿਰਫ ਇੱਕ ਰਿਕੁਆਇਰਮੈਂਟ ਹੈਗੀ ਹੈ, ਇਹ ਵੀਜ਼ਾ ਦੀ ਗਰੰਟੀ ਆਪਾਂ ਇਸ ਚੀਜ਼ ਨੂੰ ਨਹੀਂ ਕਹਿ ਸਕਦੇ, ਕਿਉਂਕਿ ਹਮੇਸ਼ਾ ਜਿਹੜਾ ਵੀਜ਼ਾ ਡਿਪੈਂਡ ਕਰਦਾ ਹੈ, ਉਹ ਰਿਪਰੈਜ਼ੈਂਟ ਕਰਦਾ ਹੈ ਤੁਹਾਡੀ ਰਿਪਰੈਜ਼ੈਂਟੇਸ਼ਨ ਦੇ ਉੱਤੇ, ਕਿ ਤੁਹਾਡੀ ਫਾਈਲ ਨੂੰ ਕਿਸ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ ਸਟੇਟਮੈਂਟ ਆਫ ਇੰਟੈਂਟ ਜਾਂ ਸਟੇਟਮੈਂਟ ਆਫ ਪਰਪਸ, ਕਿ ਤੁਹਾਡਾ ਫੈਮਿਲੀ ਬੈਕਗਰਾਉਂਡ, ਤੁਹਾਡਾ ਫਾਈਨੈਂਸ਼ੀਅਲ ਸਟੇਟਸ, ਤੁਹਾਡੀ ਰਿਪਰੈਜ਼ੈਂਟੇਸ਼ਨ ਆਫ ਡਾਕੂਮੈਂਟ ਔਰ ਤੁਹਾਡੀ SOP ਦੇ ਵਿੱਚ ਕੀ ਤੁਹਾਡੀ ਪ੍ਰੋਫਾਈਲ ਨੂੰ ਪ੍ਰੋਪਰਲੀ ਤਰੀਕੇ ਨਾਲ ਜਸਟੀਫਾਈ ਕੀਤਾ ਹੈ, ਨਹੀਂ ਕੀਤਾ ਗਿਆ। Both of agent consultants students through money charge ਕਰਦੇ ਆ, ਕਿਸੇ ਤੋਂ ਬਣਵਾਉਂਦੇ ਆ, ਬਟ ਮੋਸਟ ਆਫ ਸਟੂਡੈਂਟ, ਮੈਂ ਇਹ ਚੀਜ਼ ਬੋਲਣਾ ਚਾਹਾਂਗਾ, ਅਗਰ ਤੁਹਾਨੂੰ ਇਸ ਚੀਜ਼ ਬਾਰੇ ਇੱਕ ਬੇਸਿਕ ਨੌਲੇਜ ਹੈ, ਸਟੇਟਮੈਂਟ ਆਫ ਪਰਪਸ ਤੇ ਬਹੁਤ ਧਿਆਨ ਦੇਣ ਜਾਂ ਖੁਦ ਰੈਡੀ ਕਰਨ। ਅਗਰ ਨਹੀਂ ਵੀ ਹੈਗੀ, ਤੁਸੀਂ ਸਾਡੇ ਥਰੂ ਹੈਲਪ ਲੈ ਸਕਦੇ ਹੋ। ਤੇ ਇੱਕ ਬੇਸਿਕ ਰੀਜ਼ਨਸ ਹੁੰਦੇ ਨੇ, ਇੱਕ ਬੇਸਿਕ ਰਿਫਿਊਜ਼ਲਾਂ ਦੇ ਕਾਰਨ ਹੁੰਦੇ ਨੇ ਕਿ ਫਾਈਲ ਦੀ ਰਿਪਰੈਜ਼ੈਂਟੇਸ਼ਨ ਇੱਕ ਚੰਗੇ ਤਰੀਕੇ ਨਾਲ ਨਾ ਹੋਣਾ, ਇੱਕ ਅੱਛਾ ਰਾਈਟ ਕੰਸਲਟੈਂਟ ਸਿਲੈਕਸ਼ਨ ਦਾ ਨਾ ਹੋਣਾ। ਬਿਲਕੁਲ।
ਬਿਲਕੁਲ, ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। ਸਾਡੇ ਨਾਲ ਰਜਤ ਜੀ ਨੇ ਵਿਨ immigration 3B2 Mohali ਤੋਂ। ਜੇਕਰ ਤੁਸੀਂ ਇਹਨਾਂ ਦੇ ਆਫਿਸ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੋਹਾਲੀ ਦੇ ਵਿੱਚ ਪਹੁੰਚ ਕੇ ਕਰ ਸਕਦੇ ਹੋ। ਲਗਾਤਾਰ ਇਹਨਾਂ ਦਾ ਨੰਬਰ ਵੀ ਫਲੈਸ਼ ਕਰ ਰਹੇ ਹਾਂ ਸਕਰੀਨ ਦੇ ਉੱਤੇ ਔਰ ਨਾਲ ਦੀ ਨਾਲ ਹੋਰ ਵੀ ਤੁਹਾਨੂੰ ਆਪਸ਼ਨ ਦੱਸੀਆਂ ਜਾ ਸਕਦੀਆਂ। ਉੱਥੇ ਕਾਲਰ ਸਾਡੇ ਨਾਲ ਜੁੜ ਰਹੇ ਆ, ਆਪਾਂ ਇੱਕ ਕਾਲ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਮੈਂ ਪੂਜਾ ਗੱਲ ਕਰ ਰਹੀ ਹਾਂ।
ਹਾਂਜੀ, ਦੱਸੋ ਮੈਮ, ਆਪਣੀ ਪ੍ਰੋਫਾਈਲ ਦੱਸੋ ਕੀ ਹੈ ਔਰ ਕੀ ਸਵਾਲ ਹੈ ਤੁਹਾਡਾ?
ਹਾਂਜੀ ਸਰ, ਮੈਂ ਨਾ ਬੈਚਲਰ ਕੀਤੀ ਹੈ 2020 ਦੇ ਵਿੱਚ।
ਠੀਕ ਹੈ ਮੈਮ।
ਹਾਂਜੀ, ਤੇ ਮੈਂ ਸਪਾਊਸ ਦੇ ਨਾਲ ਯੂਕੇ ਅਪਲਾਈ ਕਰਨਾ ਚਾਹੁੰਦੀ ਹਾਂ। ਮੇਰੇ ਮਤਲਬ ਆਇਲਟਸ ਦੇ ਵਿੱਚ 6.5 ਬੈਂਡ ਨੇ।
ਠੀਕ ਹੈ, ਤੇ ਮੈਮ ਤੁਹਾਡਾ ਗੈਪ ਹੁਣ ਤੱਕ ਤੁਸੀਂ ਗੈਪ ਹੈਗਾ ਤੁਹਾਡਾ ਜਾਂ ਤੁਸੀਂ ਕਿੱਥੇ ਜੌਬ ਕਰ ਰਹੇ ਹੋ, ਐਕਸਪੀਰੀਅੰਸ ਹੈ ਤੁਹਾਡਾ?
ਨਹੀਂ ਸਰ, ਗੈਪ ਹੈਗਾ ਐਕਚੁਅਲੀ ਮੇਰਾ, ਮਤਲਬ ਉਸ ਤੋਂ ਬਾਅਦ ਵਿਆਹ ਹੋ ਗਿਆ ਸੀਗਾ, ਫਿਰ ਮੈਂ ਅਪਲਾਈ ਨਹੀਂ ਕੀਤਾ ਸੀਗਾ ਦੁਬਾਰਾ।
ਗੈਪ ਹੈਗਾ, ਠੀਕ ਹੈ। ਠੀਕ ਹੈ। ਠੀਕ ਹੈ, ਤੇ ਮੈਮ ਤੁਹਾਡੇ ਸਪਾਊਸ ਦੀ ਕੁਆਲੀਫਿਕੇਸ਼ਨ ਕੀ ਹੈਗੀ ਹੈ ਮੈਮ?
ਪਲੱਸ 2 ਕੀਤੀ ਹੈ ਸਰ ਉਹਨਾਂ ਨੇ ਤਾਂ।
ਪਲੱਸ 2 ਕੀਤੀ ਹੋਈ ਹੈ ਜੀ, ਠੀਕ ਹੈ। ਤੁਸੀਂ ਠੀਕ ਹੈ।
ਬਿਜ਼ਨਸ ਹੈਗਾ ਸਰ ਉਹਨਾਂ ਦਾ ਵਧੀਆ।
ਤੇ ਮੈਮ, ਪਹਿਲਾਂ ਤੁਸੀਂ ਕਿਸੇ ਕੰਟਰੀ ਪਹਿਲਾਂ ਫਾਈਲ ਲਾਈ ਹੈ ਮੈਮ?
ਨਹੀਂ ਸਰ।
ਠੀਕ ਹੈ। ਤੇ ਦੇਖੋ ਮੈਮ, ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਜਾਂ ਤੁਹਾਡੀ ਹੋਰ ਕੋਈ ਕੰਟਰੀ ਪ੍ਰੈਫਰੈਂਸਸ ਵੀ ਹੈਗੀਆਂ ਨੇ?
UK, UK sir, only UK।
UK ਜਾਣਾ ਚਾਹੁੰਦੇ ਹੋ। ਬਿਲਕੁਲ ਮੈਮ, ਇਸ ਟਾਈਮ ਸਾਡੇ ਕੋਲ ਬਹੁਤ ਆਪਸ਼ਨਸ ਹੈਗੀਆਂ। ਅਗਰ ਤੁਸੀਂ ਯੂਕੇ ਵਿਦ ਸਪਾਊਸ ਜਾਣਾ ਚਾਹੁੰਦੇ ਹੋ, ਸਾਡੇ ਕੋਲ ਨਈ ਕਾਲਜ ਯੂਨੀਵਰਸਿਟੀ ਦੇ ਨਾਲ ਟਾਈ ਅਪਸ ਹੋਏ ਨੇ, ਜਿਹਦੇ ਵਿੱਚ ਤੁਸੀਂ ਇਸ ਟਾਈਮ ਆਪਣੇ ਸਪਾਊਸ ਨੂੰ ਸੇਮ ਡੇ ਡਿਪੈਂਡੈਂਟ ਵੀਜ਼ਾ ਤੇ ਸੇਮ ਫਲਾਈਟ ਦੇ ਵਿੱਚ ਲੈ ਕੇ ਜਾ ਸਕਦੇ ਹੋ। ਉਹਦੇ ਵਿੱਚ ਤੁਹਾਡੀ ਦੇਖੋ ਪ੍ਰੋਫਾਈਲ ਵੀ ਤੁਹਾਡੀ ਬਹੁਤ ਵਧੀਆ ਹੈਗੀ, ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਸੀਂ ਮਾਸਟਰਸ ਪ੍ਰੋਗਰਾਮ ਲਈ ਅਪਲਾਈ ਕਰ ਸਕਦੇ ਹੋ। ਠੀਕ ਹੈ, ਤੁਹਾਡੇ ਕੋਲ ਜੀ।
But sir, ਮੈਂ ਨਾ ਮਤਲਬ ਇਹ ਚਾਹੁੰਦੀ ਹਾਂ ਕਿ ਮੈਂ ਜਦੋਂ ਆਪਣਾ ਮੇਰਾ ਸਪਾਊਸ ਦੇ ਨਾਲ ਜੋ ਵੀਜ਼ਾ ਆ ਜਾਵੇ, ਮੈਂ ਤਾਂ ਹੀ ਪੇ ਕਰਾਂ, ਉਸ ਤੋਂ ਪਹਿਲਾਂ ਨਹੀਂ ਮੈਂ ਪੇ ਕਰ ਸਕਦੀ।
ਜੀ ਮੈਮ, ਬਿਲਕੁਲ। ਦੇਖੋ ਮੈਮ, ਤੁਹਾਡੀ ਪ੍ਰੋਫਾਈਲ ਵਧੀਆ ਹੈਗੀ ਹੈ, ਸਾਡੇ ਕੋਲ ਆਪਸ਼ਨਸ ਵੀ ਹੈਗੇ ਆ, ਤੁਸੀਂ ਪੇ ਆਫਟਰ ਵੀਜ਼ਾ ਕਰ ਸਕਦੇ ਹੋ। ਸਾਡੇ ਕੋਲ ਪਬਲਿਕ ਯੂਨੀਵਰਸਿਟੀਜ਼ ਹੈ, ਜਿਹਦੇ ਵਿੱਚ ਤੁਸੀਂ during study, post study working rights ਨਾਲ ਵੀ ਅਪਲਾਈ ਕਰ ਸਕਦੇ ਹੋ। ਸੇਮ ਡੇ ਆਪਣੇ ਸਪਾਊਸ ਦੇ ਨਾਲ ਜਾ ਸਕਦੇ ਹੋ। ਤੁਹਾਡੀ ਇੱਕ ਸਟੱਡੀ 'ਚ ਗੈਪ ਹੈ, ਕੋਈ ਪ੍ਰੋਬਲਮ ਦੀ ਗੱਲ ਨਹੀਂ ਹੈ, ਸਾਡੇ ਕੋਲ ਮਲਟੀਪਲ ਆਪਸ਼ਨਸ ਨੇ।
ਹੂੰ
ਸੇਮ ਡੇ ਤੁਸੀਂ ਆਪਣੇ ਸਪਾਊਸ ਨਾਲ ਪੈਕੇਜ ਆਪਸ਼ਨ ਦੇ ਵਿੱਚ ਪੇ ਆਫਟਰ ਵੀਜ਼ਾ ਦੇ ਵਿੱਚ ਜਾ ਸਕਦੇ ਹੋ।
ਹੂੰ ਰਜਤ ਜੀ, ਇੱਕ ਆਪਾਂ ਗੱਲ ਬਹੁਤ ਸੁਣਦੇ ਆ ਪੇ ਆਫਟਰ ਵੀਜ਼ਾ, ਹੁਣ ਤਾਂ ਟੈਗਲਾਈਨ ਹੀ ਬਣ ਚੁੱਕੀ ਹੈ ਹਰੇਕ ਇਮੀਗ੍ਰੇਸ਼ਨ ਦੀ, ਹਰੇਕ ਕੰਸਲਟੈਂਟ ਦੀ, ਜਿਹਨੇ ਵੀ ਐਡ ਕਰਨੀ ਹੈ, ਪੇ ਆਫਟਰ ਵੀਜ਼ਾ।
ਜੀ। ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ। ਜੀ।
ਪਰ ਉਸ ਤੋਂ ਬਾਅਦ ਵੀ ਆਪਾਂ ਦੇਖਦੇ ਹਾਂ ਇੰਨੀਆਂ ਖਬਰਾਂ, ਇੰਨੀਆਂ ਨਿਊਜ਼, ਇੰਨੇ ਸੋਸ਼ਲ ਮੀਡੀਆ ਤੇ ਕਿ ਸਾਡੇ ਤੋਂ ਇੰਨੇ ਪੈਸੇ ਲੈ ਲਏ, ਉਸ ਤੋਂ ਬਾਅਦ ਆਹ ਪ੍ਰੋਬਲਮਸ ਆਈਆਂ, ਸਾਡਾ refusal ਆ ਗਿਆ, ਇੰਨੇ ਪੈਸੇ ਮਰ ਗਏ, ਹਨਾ?
ਜੀ ਬਿਲਕੁਲ। ਜੀ। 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 ਜੀ।
ਕੀ ਕਾਰਨ ਹੈ ਕਿ ਕੀ ਪਹਿਲਾਂ ਇਸ ਤਰ੍ਹਾਂ ਕਹਿ ਕੇ ਸਟੂਡੈਂਟ ਨੂੰ ਬੁਲਾ ਲਿਆ ਜਾਂਦਾ, ਬਾਅਦ ਦੇ ਵਿੱਚ ਉਸ ਤੋਂ ਫਿਰ ਪੈਸੇ ਲਏ ਜਾਂਦੇ ਆ ਵੀ ਆਹ ਤਾਂ ਫੀਸ ਸੀ ਜਾਂ ਇਦਾਂ ਸੀ, ਇਦਾਂ ਸੀ?
ਜੀ। ਜੀ।
ਕੀ ਆਫਟਰ ਵੀਜ਼ਾ ਦਾ ਮੀਨਿੰਗ ਕੀ ਹੈ ਐਕਚੁਅਲ?
ਦੇਖੋ ਸਰ, ਮੈਂ ਫਸਟਲੀ ਇਹ ਚੀਜ਼ ਇੱਕ ਬਹੁਤ ਤੁਸੀਂ ਇੱਕ ਬਹੁਤ ਵਧੀਆ ਕੁਐਸਚਨ ਪੁੱਟ ਕੀਤਾ ਹੈ। ਮੋਸਟ ਆਫ ਸਾਡੇ ਨਾਲ ਬਹੁਤ ਕੇਸਿਸ ਇੱਦਾਂ ਦੇ ਆਉਂਦੇ ਆ ਕਿ ਸਰ, ਆਪਾਂ ਪੈਕੇਜ ਕੀਤਾ ਸੀਗਾ, 6 ਮਹੀਨੇ ਹੋ ਗਏ ਆ, ਸਾਡੀ ਫਾਈਲ ਦਾ ਨਹੀਂ ਪਤਾ ਲੱਗ ਰਿਹਾ, ਏਜੰਟ ਨੇ, ਕੰਸਲਟੈਂਟ ਨੇ ਸਾਡੀ ਕਿਹੜੀ ਯੂਨੀਵਰਸਿਟੀ ਹੈ, ਸਾਡੀ ਫੀਸ ਪੇ ਕੀਤੀ ਹੈ, ਨਹੀਂ ਕੀਤੀ ਹੈ, ਸਾਡੇ ਫੰਡ ਸ਼ੋ ਹੋਏ ਜਾਂ ਨਹੀਂ ਹੋਏ ਹੈ। ਤੇ ਜਿਹੜੀ ਸਭ ਤੋਂ ਵੱਡੀ ਮੇਨ ਗੱਲ ਹੈ, ਪੇ ਆਫਟਰ ਵੀਜ਼ਾ ਬਿਲਕੁਲ ਇੱਕ ਬਹੁਤ ਅੱਛੀ ਆਪਸ਼ਨ ਹੈ। ਅੱਜ ਕੱਲ੍ਹ ਹਰ ਕੋਈ ਘਬਰਾਉਂਦਾ ਕਿ ਸਾਡਾ ਪੈਸਾ ਖਰਾਬ ਹੋਵੇ, refusal ਨਾ ਆ ਜਾਵੇ, ਪੈਸਾ ਮਨੀ ਖਰਾਬ ਨਾ ਹੋਵੇ। ਬਟ ਇਹ ਚੀਜ਼ਾਂ ਦਾ ਕੁਝ ਕਹਿ ਸਕਦੇ ਹੋ ਕਿ ਕੁਝ ਏਜੰਟਾਂ ਵੱਲੋਂ ਕਹਿ ਸਕਦੇ ਇੱਕ ਨਜਾਇਜ਼ ਫਾਇਦਾ ਵੀ ਚੁੱਕਿਆ ਜਾਂਦਾ, ਕਿ ਉਹਦੇ ਵਿੱਚ ਕੀ ਹੁੰਦਾ ਹੈ, ਇੱਕ ਤਾਂ ਕੰਸਲਟੈਂਟ ਵੱਲੋਂ ਪ੍ਰੋਪਰ ਕਦੇ ਵੀ ਸਟੂਡੈਂਟ ਨਾਲ ਟਰਾਂਸਪੇਰੈਂਸੀ ਨਹੀਂ ਰੱਖੀ ਜਾਂਦੀ। ਸਟੂਡੈਂਟ ਅੱਗੇ ਟਿਊਸ਼ਨ ਵਿੱਚ ਚਾਹੇ 30% ਪੇ ਕਰ ਦਿੰਦਾ, ਬਟ ਸਟੂਡੈਂਟ ਤੋਂ ਅੱਗੇ 12-15 ਲੱਖ ਦਾ ਫੀਸਿਸ ਬਹੁਤ ਇੱਕ ਵਾਰ ਵੱਡੀ ਮਾਤਰਾ ਵਿੱਚ ਚਾਰਜ ਕੀਤਾ ਜਾਂਦਾ ਹੈ। ਨਾ ਸਟੂਡੈਂਟ ਨੂੰ ਪ੍ਰੋਪਰਲੀ ਟਰਾਂਸਪੇਰੈਂਸੀ ਹੁੰਦੀ ਹੈ ਕਾਲਜ ਯੂਨੀਵਰਸਿਟੀ ਕਿਹੜੀ ਹੈ, ਸਾਡੀ ਕਿੰਨੀ ਫੀਸ ਪੇ ਕੀਤੀ ਜਾ ਰਹੀ ਹੈ। ਔਰ ਨਾ ਹੀ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਇਸ ਬਾਰੇ ਜਾਗਰੂਕਤਾ ਹੈਗੀ ਹੈ ਕਿ ਸਾਨੂੰ ਕੰਸਲਟੈਂਟ ਵੱਲੋਂ ਕਿਹੜੀ ਕਿਹੜੀ ਚੀਜ਼ਾਂ ਵੈਰੀਫਾਈ ਕਰਨੀ ਚਾਹੀਦੀ ਕਿ ਸਾਡੇ ਪੈਕੇਜ ਦੇ ਵਿੱਚ ਸਾਨੂੰ ਕੀ ਪ੍ਰੋਵਾਈਡ ਕੀਤਾ ਜਾ ਰਿਹਾ। ਸਾਡੇ ਥਰੂ ਅਗਰ ਕੋਈ ਸਟੂਡੈਂਟ ਅਪਲਾਈ ਕਰਦਾ ਹੈ, ਪੈਕੇਜ ਕਰਦਾ ਹੈ, ਫੀਸ ਆਫਟਰ ਵੀਜ਼ਾ ਕਰਦਾ ਹੈ, ਸਾਡੇ ਥਰੂ ਪ੍ਰੋਪਰਲੀ ਸਟੂਡੈਂਟ ਨੂੰ ਟਰਾਂਸਪੇਰੈਂਸੀ ਦਿੱਤੀ ਜਾਂਦੀ ਕਿ ਤੁਹਾਡਾ ਕਿਹੜਾ ਕਾਲਜ ਯੂਨੀਵਰਸਿਟੀ ਹੈ, ਕਿਹੜੀ ਯੂਨੀਵਰਸਿਟੀ ਤੁਸੀਂ ਕਿਹੜੇ ਇਨਟੇਕ ਲਈ ਅਪਲਾਈ ਕਰਦੇ ਪਏ, ਤੁਹਾਡਾ ਕਿਹੜਾ ਕੋਰਸ ਹੈ ਔਰ ਤੁਹਾਡੀ ਕਿੰਨੀ ਪਰਸੈਂਟ ਫੀਸ ਪੇ ਕੀਤੀ ਜਾ ਰਹੀ ਹੈ। ਐਂਡ ਫਾਈਨੈਂਸ਼ੀਅਲਸ ਬਾਰੇ ਵੀ ਇਹ ਚੀਜ਼ ਮੈਂ ਜਸਟੀਫਾਈ ਕਰਨਾ ਚਾਹਾਂਗਾ, ਚਾਹੇ ਉਹ canada ਹੈ, australia ਹੈ, ਯੂਕੇ ਹੈ।
ਤੁਹਾਡਾ ਚਾਹੇ ਮੋਡ ਆਫ ਟਰਾਂਸਮਿਸ਼ਨ, ਚਾਹੇ ਉਹ FD ਹੈ, ਲਿਕੁਇਡ ਹੈ, ਬਕਾਇਦਾ ਜੈਨੂਅਨ ਵੇ ਦੇ ਵਿੱਚ ਫੰਡ ਤੁਹਾਡੇ ਟਰਾਂਸਫਰ ਕੀਤੇ ਜਾਂਦੇ ਨੇ। ਬਕਾਇਦਾ ਤੁਹਾਨੂੰ ਇਸ ਚੀਜ਼ ਦੇ ਜਸਟੀਫਿਕੇਸ਼ਨ ਦਿੱਤੀ ਜਾਂਦੀ ਹੈ। ਅਗਰ ਤੁਹਾਡੇ ਨਾਲ ਜਸਟੀਫਿਕੇਸ਼ਨ ਪ੍ਰੋਪਰਲੀ ਹੈ, ਪ੍ਰੋਪਰ ਟਰਾਂਸਪੇਰੈਂਸੀ ਨਾਲ ਤੁਹਾਨੂੰ ਗਾਈਡ ਕੀਤਾ ਜਾ ਰਿਹਾ, ਤੇ ਪੇ ਆਫਟਰ ਵੀਜ਼ਾ ਇੱਕ ਬਹੁਤ ਵਧੀਆ ਆਪਸ਼ਨ ਹੈ। ਬਟ ਉਹਦੇ ਵਿੱਚ ਕਿਤੇ ਨਾ ਕਿਤੇ ਏਜੰਟਾਂ ਵੱਲੋਂ ਕਾਫੀ ਉਹਦਾ ਨਜਾਇਜ਼ ਫਾਇਦਾ ਵੀ ਚੁੱਕਿਆ ਜਾਂਦਾ। ਅੱਜ ਕੱਲ੍ਹ 100 150 ਕੇ ਚੱਕ ਲਏ, 5-10 ਦਾ ਵੀਜ਼ਾ ਹੋ ਗਿਆ, ਆ ਗਿਆ, ਤੇ ਇਹਦੇ ਵਿੱਚ ਏਜੰਟਸ ਦਾ, ਕੰਸਲਟੈਂਟਸ ਦਾ ਕੰਮ ਨਿਕਲ ਜਾਂਦਾ ਹੈ। ਬਟ ਇਹ ਚੀਜ਼ ਨੂੰ ਮੈਂ ਬਹੁਤ ਤਰੀਕੇ ਨਾਲ ਮੈਂ ਸਟੂਡੈਂਟ ਨੂੰ ਸਮਝਾਉਣਾ ਚਾਹੁੰਦਾ, ਤੁਸੀਂ ਪੇ ਆਫਟਰ ਵੀਜ਼ਾ ਜ਼ਰੂਰ ਕਰੋ, ਬਹੁਤ ਵਧੀਆ ਗੱਲ ਹੈ, ਪਰ ਪ੍ਰੋਪਰਲੀ ਟਰਾਂਸਪੇਰੈਂਸੀ ਆਪਣੇ ਏਜੰਟਸ ਨਾਲ ਜ਼ਰੂਰ ਵਰਤੋ।